ਸਤਿ ਸ੍ਰੀ ਅਕਾਲ, Daily India News ਦੇਖ ਰਹੇ ਹੋ ਤੁਸੀਂ ਤੇ ਮੈਂ ਪ੍ਰਹਲਾਦ ਸੰਗੇਲੀਆ। ਅੱਜ ਇੱਕ ਅਜਿਹੇ ਨਟਵਰ ਲਾਲ ਬਿਲਡਰ ਬਾਰੇ ਤੁਹਾਨੂੰ ਜਾਣਕਾਰੀ ਦਵਾਂਗੇ ਜਿਸ ਨੇ ਲੋਕਾਂ ਦੇ ਨਾਲ ਕਰੋੜਾਂ ਰੁਪਏ ਠੱਗੀ ਕਰਨ ਦਾ ਗੋਲਡ ਮੈਡਲ ਹਾਸਲ ਕੀਤਾ ਹੈ। ਵੈਸੇ ਤਾਂ ਦੇਸ਼ ਦੇ ਲਈ ਗੋਲਡ ਮੈਡਲ ਲਿਆਉਣ ਵਾਲੇ ਖਿਡਾਰੀਆਂ ਨੂੰ ਸਰਕਾਰਾਂ ਸਨਮਾਨਿਤ ਕਰਦੀਆਂ ਨੇ, ਪਰ ਅਜਿਹੇ ਠੱਗ ਬਿਲਡਰ ਜੇਲ੍ਹ ਦੀਆਂ ਹਵਾ ਖਾ ਰਹੇ ਨੇ। ਇਹਨਾਂ ਠੱਗ ਬਿਲਡਰਾਂ ਦੀ ਗੱਲ ਕੀਤੀ ਜਾਵੇ ਤਾਂ ਜੇਕਰ ਸਰਕਾਰ ਨੇ ਧੋਖਾਧੜੀ ਦਾ ਕੋਈ ਤਮਗਾ ਰੱਖਿਆ ਹੁੰਦਾ ਤਾਂ ਅਜਿਹੇ ਠੱਗ ਬਿਲਡਰ ਸਭ ਤੋਂ ਮੋਹਰੀ ਹੋਣੇ ਸੀ, ਸਭ ਤੋਂ ਮੋਹਰੀ ਲਿਸਟ ਦੇ ਵਿੱਚ ਸ਼ਾਮਲ ਹੋਣੇ ਸੀ ਜਿਨ੍ਹਾਂ ਨੇ ਧੋਖਾਧੜੀ ਦਾ ਰਿਕਾਰਡ ਕਾਇਮ ਕੀਤਾ। ਵੈਸੇ ਤਾਂ ਇਸ ਬਿਲਡਰ ਦੇ ਉੱਪਰ ਅਨੇਕਾਂ ਪਰਚੇ ਦਰਜ ਨੇ, ਪਰ ਸਾਡੇ ਹੱਥ ਅੱਠ ਐਫ ਆਈ ਆਰ ਦੀਆਂ ਕਾਪੀਆਂ ਲੱਗੀਆਂ ਨੇ ਜਿਸ ਦੇ ਵਿੱਚ ਕਰੋੜਾਂ ਰੁਪਏ ਧੋਖਾਧੜੀ ਦਾ ਮਾਮਲਾ ਦਰਜ ਕੀਤਾ ਗਿਆ ਹੈ, ਕਰੋੜਾਂ ਰੁਪਏ ਦੀ ਧੋਖਾਧੜੀ ਹੋਈ ਹੈ। ਕੀ ਹੈ ਪੂਰਾ ਮਾਮਲਾ, ਤੁਹਾਨੂੰ ਦਿਖਾਉਂਦੇ ਆ ਇਸ ਖਾਸ ਰਿਪੋਰਟ ਦੇ ਵਿੱਚ। ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ G L D ਯਾਨੀ ਕਿ ਗੁੰਜਨ ਲੈਂਡ ਡਿਵੈਲਪਰਸ ਅਤੇ ਪ੍ਰਮੋਟਰਸ ਦੇ ਮਾਲਿਕ ਅਮਿਤ ਕੁਮਾਰ ਦੀ। ਮੋਹਾਲੀ ਦੇ ਐਰੋਸਿਟੀ ਦੇ ਰਹਿਣ ਵਾਲੇ ਅਮਿਤ ਕੁਮਾਰ ਇੰਨਾ ਸ਼ਾਤਿਰ ਹੋਵੇਗਾ, ਇਸ ਦਾ ਇਲਮ ਸ਼ਾਇਦ ਬਿਲਡਰਸ ਐਸੋਸੀਏਸ਼ਨ ਦੇ ਮੈਂਬਰਾਂ ਨੂੰ ਵੀ ਨਹੀਂ ਹੋਵੇਗਾ। ਅਮਿਤ ਕੁਮਾਰ ਦੇ ਇਸ ਕਾਲੇ ਕਾਰੋਬਾਰ ਦੇ ਵਿੱਚ ਉਸ ਦੀ ਪਤਨੀ ਅਤੇ ਭਰਾ ਵੀ ਸ਼ਾਮਲ ਹੈ, ਜਿਨ੍ਹਾਂ ਉੱਪਰ ਵੀ ਪੁਲਿਸ ਵੱਲੋਂ ਮਾਮਲਾ ਦਰਜ ਕੀਤਾ ਗਿਆ ਹੈ। ਸਾਡੇ ਕੋਲ ਜਿਹੜੀਆਂ ਐਫ ਆਈ ਆਰ ਮੌਜੂਦ ਨੇ ਉਸ ਦੇ ਉੱਪਰ ਝਾਤ ਮਾਰੀਏ ਤਾਂ ਜ਼ਿਆਦਾਤਰ ਐਫ ਆਈ ਆਰ ਦੇ ਵਿੱਚ ਅਮਿਤ ਕੁਮਾਰ ਦਾ ਨਾਮ ਹੀ ਸ਼ਾਮਲ ਹੈ, ਪਰ ਕਈ ਐਫ ਆਈ ਆਰ ਦੇ ਵਿੱਚ ਉਸ ਦੇ ਨਾਲ-ਨਾਲ ਹੋਰ ਦੋਸ਼ੀਆਂ ਦੇ ਨਾਮ ਵੀ ਸ਼ਾਮਲ ਨੇ। ਜਿਵੇਂ ਜਿਸ ਐਫ ਆਈ ਆਰ the copy ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਉਸ ਦੇ ਉੱਪਰ ਮਧੂ ਗੁਪਤਾ ਅਤੇ ਅਤੁਲ ਅਰੋੜਾ ਦਾ ਨਾਮ ਵੀ ਸ਼ਾਮਲ ਹੈ। ਜਿਹੜੀ ਦੂਜੀ ਐਫ ਆਈ ਆਰ ਤੁਸੀਂ ਦੇਖ ਰਹੇ ਹੋ, ਉਸ ਦੇ ਵਿੱਚ ਅਮਿਤ ਕੁਮਾਰ ਦੇ ਨਾਲ-ਨਾਲ ਹੈਪੀ ਅਗਰਵਾਲ ਅਤੇ ਮੋਹਿਤ ਅਗਰਵਾਲ ਦੇ ਨਾਮ ਸ਼ਾਮਲ ਨੇ। ਇਸੇ ਤਰ੍ਹਾਂ ਹੋ ਸਕਦਾ ਹੈ ਕਿ ਦੂਜੀਆਂ ਐਫ ਆਈ ਆਰਾਂ ਦੇ ਵਿੱਚ ਵੀ ਅਮਿਤ ਕੁਮਾਰ ਦੇ ਨਾਲ-ਨਾਲ ਕਿਸੇ ਹੋਰ ਠੱਗਾਂ ਦੇ ਨਾਮ ਵੀ ਸ਼ਾਮਲ ਹੋਣ। ਮਿਲੀ ਜਾਣਕਾਰੀ ਦੇ ਅਨੁਸਾਰ ਇਹ ਦੋਸ਼ੀ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਨੇ ਅਤੇ ਉਹ ਲੋਕ ਜਿਨ੍ਹਾਂ ਵੱਲੋਂ ਆਪਣੇ ਸੁਪਨਿਆਂ ਦਾ ਘਰ ਖਰੀਦਣ ਦੇ ਲਈ ਇਹਨਾਂ ਨੌਸਰਬਾਜ਼ਾਂ ਨੂੰ ਕਰੋੜਾਂ ਰੁਪਏ ਦਿੱਤੇ ਗਏ ਸਨ, ਉਹ ਅੱਜ ਵੀ ਉਡੀਕ ਕਰ ਰਹੇ ਨੇ ਕਿ ਕਦੋਂ ਕੋਰਟ ਦਾ ਫੈਸਲਾ ਉਹਨਾਂ ਦੇ ਹੱਕ ਦੇ ਵਿੱਚ ਆਵੇਗਾ ਅਤੇ ਕਦੋਂ ਉਹਨਾਂ ਦੇ ਖੂਨ ਪਸੀਨੇ ਦੀ ਕਮਾਈ ਉਹਨਾਂ ਨੂੰ ਵਾਪਿਸ ਮਿਲੇਗੀ। ਹੁਣ ਤੁਹਾਨੂੰ ਉਹਨਾਂ ਪੀੜਤਾਂ ਦੀ ਜ਼ੁਬਾਨੀ ਸੁਣਾ ਦਿੰਦੇ ਹਾਂ ਕਿ ਕਿਵੇਂ ਉਹਨਾਂ ਦੇ ਨਾਲ ਇਸ ਕੰਪਨੀ ਦੇ ਬਿਲਡਰਾਂ ਵੱਲੋਂ ਧੋਖਾਧੜੀ ਕੀਤੀ ਗਈ, ਕਰੋੜਾਂ ਰੁਪਏ ਜੋ ਹੈ ਧੋਖਾਧੜੀ ਦੇ ਨਾਲ ਉਹ ਹਾਸਲ ਕੀਤੇ ਗਏ, ਧੋਖਾਧੜੀ ਕਰੋੜਾਂ ਰੁਪਏ ਦੀ ਕੀਤੀ ਗਈ। ਤੇ ਇਹ ਪੀੜਤ ਹੁਣ ਕੀ ਉਡੀਕ ਕਰ ਰਹੇ ਨੇ, ਕੀ ਮੰਗ ਕਰ ਰਹੇ ਨੇ, ਕੀ ਅਪੀਲ ਕਰ ਰਹੇ ਨੇ, ਆਪਾਂ ਉਹਨਾਂ ਦੀ ਜ਼ੁਬਾਨੀ ਤੁਹਾਨੂੰ ਸੁਣਾ ਦਿੰਨੇ ਆ।
मेरे को तो पहले पता नहीं था ना, पहले तो इन्होंने बोला सारा डॉक्यूमेंटेशन पूरी है, तेरह पूरी जो तेरह साल तेरह साल आना है, सारा कुछ है, ओके है, एन ओ सी आ जाएगा बोल रहे थे रजिस्ट्री के वक्त में, तब तो पता नहीं था कुछ भी।
ਜੀ।
पर बाद में पता चला ना कि आठ महीने नौ महीने बाद पता चला, जब हमने सारा डॉक्यूमेंटेशन लॉयर से कराया, वेरीफाई करवाया, तब पता चला कि इनका नक्शा पास नहीं है, कुछ भी नहीं है, वेरीफाइड भी नहीं है उनका प्रोडक्ट।
ਹੂੰ ਹੂੰ
पहले उन्होंने कमिटमेंट कर ली थी कि चार महीने पाँच महीने में दे देंगे फ्लैट। या फिर तो फिर बाद में जब कराया सारा लॉयर के साथ सब कुछ वेरीफाई करवाया, फिर पता चला कि ये फ्रॉड हो रहा है और एक ही प्रॉपर्टी अलग दो तीन जन को बेच रहे हैं।
ਜੀ।
ऊपर से ये है कि तहसीलदार भी मिला हुआ था ना।
हम्म
मेरे एक कॉमन फ्रेंड के थ्रू पता चला था कि यहाँ पर डिवाइन के फ्लैट थोड़े सस्ते में बिक रहे हैं, तो फिर मैं गया इनके ऑफिस में, सारा मिल कर आया, उसके बाद ही फिर उन्होंने अप्रोच किया, मैंने किया था अप्रोच।
हम्म किन किन के साथ आपकी जो बातचीत हुई थी? अमित कुमार जो मेन इस पूरा ऑनर हैं,
हाँ
उनके साथ बातचीत हुई थी आपकी?
हाँ, उनकी सिमरन के साथ हुई थी, फिर ये हैप्पी मोहित उनके सेल्स राइट वाले हैं, सबके साथ ही हुई थी।
ठीक है, तो आपने अब अ, इनके खिलाफ एफ आई आर जो दर्ज हुई है, तो आपको लगता है कि आपको जल्दी इंसाफ मिल जाएगा?
पता नहीं, not sure अभी तक।
हम्म
और भी है ना मेरे साथ, और भी है, तो हम लोग चार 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 लोग साथ में कर रहे हैं, तो let's see, पता नहीं।
अच्छा, ओवरऑल कितनी आपको इसकी कोई जानकारी है कि ओवरऑल कितनी एफ आई आर इनके खिलाफ हो रखी है?
नहीं, कुछ नहीं पता, इतना नॉलेज नहीं है मेरे को।
ਜੀ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਦੇ ਲਈ, ਸਾਨੂੰ ਜਾਣਕਾਰੀ ਦੇਣ ਦੇ ਲਈ ਅਤੇ ਲੋਕਾਂ ਨੂੰ ਇਸ ਸੰਬੰਧੀ ਜਾਗਰੂਕ ਕਰਨ ਦੀ ਕਿ ਕਿਵੇਂ ਤੁਹਾਡੇ ਨਾਲ ਫਰੋਡ ਹੋਇਆ ਹੈ। ਹੁਣ ਅਗਲੇ ਕਾਲਰ ਦੇ ਵੱਲ ਚੱਲਦੇ ਹਾਂ। ਸਰ, ਸਤਿ ਸ੍ਰੀ ਅਕਾਲ। ਤੁਹਾਡੇ ਕੋਲੋਂ ਜਾਣਨਾ ਚਾਹਾਂਗੇ ਕਿ ਤੁਹਾਡੇ ਨਾਲ ਕਿਸ ਤਰੀਕੇ ਦੇ ਨਾਲ ਗੁੰਜਨ ਲੈਂਡ ਡਿਵੈਲਪਰਸ ਦੇ ਮਾਲਕਾਂ ਜਾਂ ਬਿਲਡਰਾਂ ਵੱਲੋਂ ਠੱਗੀ ਕੀਤੀ ਗਈ, ਇਸ ਬਾਰੇ ਵੀ ਜਾਣਕਾਰੀ ਦਿਓ।
ਬਸ ਜੀ, ਅਸੀਂ ਮੈਂ ਫਲੈਟ ਲੈਤਾ ਸੀਗਾ ਇਹਨਾਂ ਤੋਂ ਜੀ, ਤੇ ਮੇਰਾ ਵਨ ਬੀ ਐਚ ਕੇ flat ਸੀਗਾ, ਤੇ ਇਹਨਾਂ ਨੇ ਪਹਿਲਾਂ ਆਪਣਾ ਐਗਰੀਮੈਂਟ ਕੀਤਾ ਤੇ ਬਿਆਨਾ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਤੇ ਬਿਆਨੇ ਤੋਂ ਬਾਅਦ ਇਹਨਾਂ ਨੇ ਕਾਫੀ ਟਾਈਮ ਰਜਿਸਟਰੀ ਨੂੰ ਲਾਤਾ ਵੀ ਅੱਜ ਕੱਲ੍ਹ ਅੱਜ ਕੱਲ੍ਹ ਰਜਿਸਟਰੀ ਕਰਾਉਂਦੇ ਆ, ਪਿੱਛੇ ਐਨ ਓ ਸੀ ਦਾ ਕੋਈ ਚੱਕਰ ਪੈ ਗਿਆ ਸੀਗਾ। ਤੇ ਉਸ ਤੋਂ ਬਾਅਦ ਫਿਰ ਜਦੋਂ ਛੇ ਮਹੀਨੇ ਬਾਅਦ ਮੇਰਾ ਰਜਿਸਟਰੀ ਹੋਈ ਸਾਡੀ, ਰਜਿਸਟਰੀ ਤੋਂ ਬਾਅਦ ਚਲੋ ਸਾਰੀ ਪੇਮੈਂਟ ਵਗੈਰਾ ਹੋ ਗਈ। ਫਿਰ ਇਹਨੂੰ ਕਹਿੰਦੇ ਵੀ ਤੁਹਾਨੂੰ ਫਲੈਟ ਰੈਡੀ ਕਰਕੇ ਦੇ ਦਾਂਗੇ ਅਸੀਂ ਮਹੀਨੇ ਦੇ ਵਿੱਚ, ਤੇ ਬਟ ਫਿਰ ਉਹਨਾਂ ਨੇ ਡਿਲੇ ਕਰਤਾ ਵੀ ਕੰਮ ਕੁਮ ਚੱਲੀ ਜਾਂਦਾ ਹਲੇ ਫਲੈਟ ਦਾ, ਕਿਉਂਕਿ ਉਹ ਅੰਡਰ ਕੰਸਟਰਕਸ਼ਨ ਸੀਗੀ ਹਲੇ ਫਲੈਟ। ਫਿਰ ਇਹਨਾਂ ਨੇ ਪੋਜੈਸ਼ਨ ਨਹੀਂ ਦਿੱਤੀ ਸੀਗੀ। ਫਿਰ ਜਦੋਂ ਮੈਂ ਇਹਨਾਂ ਕੋਲੇ ਵਾਰੀ ਵਾਰੀ ਬਸ ਉਹੀ ਅੱਜ ਕੱਲ੍ਹ ਅੱਜ ਕੱਲ੍ਹ, ਤੇ ਫਿਰ ਕਹਿੰਦੇ ਕੋਈ ਹੋਰ ਫਲੈਟ ਦੇ ਦਿੰਦੇ ਆ। ਫਿਰ ਮੈਨੂੰ ਲੱਗਿਆ ਵੀ ਨਹੀਂ, ਵੀ ਕੰਮ ਫਰਾਡ ਆ। ਫਿਰ ਉਸ ਤੋਂ ਬਾਅਦ ਫਿਰ ਮੈਂ ਐਫ ਆਈ ਆਰ ਵਗੈਰਾ ਕਰਕੇ ਅਗੇਂਸਟ ਐਕਸ਼ਨ ਲਿੱਤਾ ਸੀ।
ਇਹਦੇ ਵਿੱਚ ਅ, ਪੁਲਿਸ ਦੀ ਕਾਰਜ ਪ੍ਰਣਾਲੀ ਠੀਕ ਰਹੀ ਹੈ ਜੀ? ਪੁਲਿਸ ਨੇ ਤੁਹਾਡੀ ਸੁਣਵਾਈ ਕੀਤੀ ਹੈ ਜੀ?
ਹਾਂਜੀ, ਕੀਤੀ ਹੈ ਜੀ, ਬਿਲਕੁਲ ਕੀਤੀ ਹੈ ਜੀ।
ਠੀਕ ਹੈ। ਹੁਣ ਤੁਹਾਨੂੰ ਉਮੀਦ ਹੈਗੀ ਹੈ ਕਿ ਜਿਹੜੇ ਤੁਹਾਡੇ ਪੈਸੇ ਫਸੇ ਹੋਏ ਨੇ ਕਿ ਤੁਹਾਨੂੰ ਵਾਪਸ ਮਿਲ ਸਕਦੇ ਆ?
ਦੇਖੋ, ਹਲੇ ਤੱਕ ਜੀ ਮੇਰਾ ਕੋਰਟ ਕੇਸ ਲੱਗਿਆ ਹੋਇਆ ਸੀਗਾ ਹਨਾ ਜੀ, ਤੇ ਉਹਦੇ ਵਿੱਚ ਇਹਨਾਂ ਨੇ ਵੀ ਸਮਝੌਤਾ ਕੀਤਾ ਹੈ ਵੀ ਵਿਦਇਨ ਥ੍ਰੀ ਮੰਥਸ ਤੁਹਾਨੂੰ ਪੈਸੇ ਦੇ ਦਾਂਗੇ ਹਨਾ, ਬਟ ਹਲੇ ਤੱਕ ਤਾਂ ਮੇਰੇ ਕੋਲੇ ਪੈਸੇ ਆਏ ਨਹੀਂ। ਮਹੀਨਾ ਹੋ ਚੁੱਕਿਆ, ਦੋ ਮਹੀਨੇ ਹੋਰ ਪਏ ਨੇ ਜਿਹੜਾ ਸਾਡਾ ਕੋਰਟ ਦੇ ਵਿੱਚ ਫੈਸਲਾ ਹੋਇਆ ਸੀਗਾ, ਤੇ ਜੇ ਦੋ ਮਹੀਨੇ ਦੇ ਵਿੱਚ ਪੈਸੇ ਨਹੀਂ ਆਉਂਦੇ ਤਾਂ ਇਹ ਕਹਿੰਦੇ ਵੀ ਅਕੋਰਡਿੰਗ ਟੂ ਜਿਹੜਾ ਐਗਰੀਮੈਂਟ ਹੈ ਜੋ ਵੀ ਹੈ ਨਾ, ਤੇ ਉਹਦੇ ਅਕੋਰਡਿੰਗ ਕਹਿੰਦੇ ਵੀ ਤੁਹਾਨੂੰ ਡਬਲ ਦੇਣਾ ਪਊਗਾ ਇਹਨਾਂ ਨੂੰ।
ਹੂੰ ਖੁਸ਼ਦੀਪ ਜੀ, ਤੁਹਾਨੂੰ ਉਹ ਫਲੈਟ ਦਿਖਾਇਆ ਗਿਆ ਸੀ?
ਹਾਂਜੀ।
ਕਿਉਂਕਿ ਅ, ਜੋ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਇਹਨਾਂ ਕੋਲੋਂ ਫਲੈਟ ਹੀ ਨਹੀਂ ਹੈਗੇ, ਹਵਾ ਦੇ ਵਿੱਚ ਹੀ ਪੈਸੇ ਲਈ ਜਾਂਦੇ ਸੀ।
ਉਹ ਬਸ ਉਹ ਮੁੜ ਕੇ ਪਹਿਲਾਂ ਤਾਂ ਦਿਖਾਇਆ ਗਿਆ ਸੀਗਾ, ਮੁੜ ਕੇ ਵਿੱਚ ਉਹ ਫਲੈਟ ਦਾ ਮੈਨੂੰ ਲੱਗਦਾ ਕੋਈ ਡਿਵਾਈਨ ਗਰੁੱਪ ਵਾਲਿਆਂ ਦਾ ਕੋਈ ਰੌਲਾ ਆਇਆ ਸੀਗਾ ਵਿੱਚ ਫਲੈਟ ਦਾ।
ਹੂੰ
ਹਾਂਜੀ।
ਹੁਣ ਤੁਸੀਂ ਲੋਕਾਂ ਨੂੰ ਕੀ ਜਾਣਕਾਰੀ ਦੇਣਾ ਚਾਹੋਗੇ, ਕਿਵੇਂ ਜਾਗਰੂਕ ਕਰਨਾ ਚਾਹੋਗੇ ਤਾਂ ਜੋ ਉਹ ਅਜਿਹੇ ਠੱਗ ਬਿਲਡਰਾਂ ਦੇ ਝਾਂਸੇ ਦੇ ਵਿੱਚ ਨਾ ਫਸਣ?
ਮੈਂ ਤਾਂ ਇਹ ਕਹੂੰਗਾ ਜੀ, ਤੁਸੀਂ ਪਹਿਲਾਂ ਕੋਈ ਵੀ ਅੰਡਰ ਕੰਸਟਰਕਸ਼ਨ ਲਓ ਹੀ ਨਾ। ਸਭ ਤੋਂ ਪਹਿਲਾਂ ਤੁਸੀਂ ਦੇਖੋ ਕਰੋ ਹਨਾ, ਫਲੈਟ ਪੂਰੀ ਪੜਤਾਲ ਕਰੋ ਉਹਦੀ ਵੀ ਹਾਂ ਇਹਦੇ ਨਾਂ ਤੇ ਘੱਟੋ ਘੱਟ ਬੋਲਦਾ ਜਾਂ ਨਹੀਂ ਹਨਾ। ਉਸ ਤੋਂ ਬਾਅਦ ਫਿਰ ਤੁਸੀਂ ਆਪਣਾ ਜਦੋਂ ਵੀ ਰਜਿਸਟਰੀ ਵਗੈਰਾ ਕਰਾਉਂਦੇ ਹੋ ਤੇ ਚਾਬੀਆਂ ਲਓ ਜਦੀ ਨਾਲ ਦੀ ਨਾਲ। ਕੋਈ ਏਦਾਂ ਦਾ ਡੀਲ ਨਾ ਰੱਖੋ ਵੀ ਹਾਂ ਪਹਿਲਾਂ ਵੀ ਤੁਸੀਂ ਰਜਿਸਟਰੀ ਕਰਾਤੀ ਵੀ ਚਲ ਮਹੀਨੇ ਦੋ ਮਹੀਨੇ ਬਾਅਦ ਤੁਸੀਂ ਲਓਗੇ ਕਰੋਗੇ ਹਨਾ, ਤਾਂ ਉਹ ਚੀਜ਼ ਨਾ ਰੱਖੋ। ਤੁਸੀਂ ਮੌਕੇ ਤੇ ਸਾਰਾ ਕੁਝ ਕਰਾ ਕੇ ਮੌਕੇ ਤੇ ਚਾਬੀਆਂ ਫੜੋ ਤੇ ਪਹਿਲਾਂ ਸਾਰੀ ਪੜਤਾਲ ਕਰੋ।
ਜੀ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ ਤੇ ਸਾਨੂੰ ਜਾਣਕਾਰੀ ਦੇਣ ਦੇ ਲਈ। ਬਹਰਹਾਲ ਪੁਲਿਸ ਵੱਲੋਂ ਆਪਣੀ ਕਾਰਵਾਈ ਕੀਤੀ ਜਾ ਰਹੀ ਹੈ ਅਤੇ ਸਾਡਾ ਇਹ ਫਰਜ਼ ਬਣਦਾ ਹੈ ਤੁਹਾਨੂੰ ਜਾਗਰੂਕ ਕਰਨਾ ਅਤੇ ਤੁਹਾਡੇ ਤੱਕ ਉਹ ਜਾਣਕਾਰੀ ਪਹੁੰਚਾਉਣਾ ਕਿ ਜੇਕਰ ਤੁਸੀਂ ਘਰ ਖਰੀਦਣ ਦੇ ਲਈ ਕਿਸੇ ਨੂੰ ਪੇਮੈਂਟ ਦਿੰਦੇ ਹੋ ਤਾਂ ਸਭ ਤੋਂ ਪਹਿਲਾਂ ਤੁਸੀਂ ਉਸਦੇ ਕਾਗਜ਼ ਖੁਦ ਚੈੱਕ ਕਰ ਲਵੋ। ਜੇਕਰ ਤੁਹਾਨੂੰ ਜ਼ਿਆਦਾ ਜਾਣਕਾਰੀ ਨਹੀਂ ਹੈ ਤਾਂ ਤੁਸੀਂ ਕਿਸੇ ਵਕੀਲ ਜਾਂ ਸੰਬੰਧਿਤ ਅਧਿਕਾਰੀ ਨੂੰ ਮਿਲ ਕੇ ਪੁੱਛ ਵੀ ਸਕਦੇ ਹੋ, ਤਾਂ ਜੋ ਤੁਹਾਡੇ ਖੂਨ ਪਸੀਨੇ ਅਤੇ ਜ਼ਿੰਦਗੀ ਭਰ ਦੀ ਕਮਾਈ ਇਹਨਾਂ ਠੱਗ ਬਿਲਡਰਾਂ ਤੋਂ ਬਚ ਸਕੇ। ਫਿਲਹਾਲ ਦੇ ਲਈ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਤੁਸੀਂ ਬਣੇ ਰਹੋ Daily India News ਦੇ ਨਾਲ। ਧੰਨਵਾਦ।